ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀ ਤੰਦਰੁਸਤੀ ਦੇਵੇ ਜੀ। ਸੋ ਵਾਹਿਗੁਰੂ ਜੀ ਦੇ ਭਾਣੇ ਵਿੱਚ ਰਹਿਣਾ ਚਾਹੀਦਾ, ਕਿਉਂਕਿ ਜਿਹੜੇ ਲੋਕ ਵਾਹਿਗੁਰੂ ਜੀ ਦੇ ਭਾਣੇ ਵਿੱਚ ਰਹਿੰਦੇ ਆ, ਉਹਨਾਂ ਦਾ ਕੋਈ ਕੁਛ ਵਿਗਾੜ ਨਹੀਂ ਸਕਦਾ, ਕਿਉਂਕਿ ਪਰਮਾਤਮਾ ਸਭ ਦਾ ਹੁੰਦਾ ਜੀ। ਅਤੇ ਜਦੋਂ ਤੁਸੀਂ ਮਹਾਰਾਜ ਦੀ ਰਜ਼ਾ 'ਚ ਰਹਿਣ ਲੱਗ ਜਾਂਦੇ ਹੋ, ਪਰਮਾਤਮਾ ਦੀ ਰਜ਼ਾ 'ਚ ਰਹਿਣ ਲੱਗ ਜਾਂਦੇ ਹੋ, ਤੁਹਾਡੇ ਸਾਰੇ ਕੰਮ ਬਣਨ ਲੱਗ ਜਾਂਦੇ ਆ। ਅਤੇ ਪਾਠ ਜ਼ਰੂਰ ਕਰਿਆ ਕਰੋ। ਮੇਰੇ ਕੋਲੇ ਅੱਜ ਫੋਨ ਆਇਆ ਵੀ ਭੈਣ ਕਹਿੰਦੀ ਵੀ ਮੈਂ ਨਾ ਚੌਪਈ ਸਾਹਿਬ ਦੇ ਪਾਠ ਕਰਦੀ ਸੀ, ਪੰਜ ਪੰਜ ਪਾਠ ਕਰਦੀ ਸੀ ਭੈਣ ਜੀ ਕਹਿੰਦੀ ਮੈਂ, ਅਤੇ ਕਹਿੰਦੀ ਮੈਨੂੰ 1.5 ਤੋਂ 1.75 ਮਹੀਨੇ ਹੋ ਗਏ ਪਾਠ ਕਰਦੀ ਨੂੰ। ਕਹਿੰਦੀ ਭੈਣ ਜੀ ਮੈਂ ਤਾਂ ਕਮਾਲ ਮੰਨ ਗਈ, ਕਹਿੰਦੀ ਮੇਰੇ ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਗਈਆਂ, ਵੀ ਮੇਰੇ ਬਹੁਤ ਐਸੇ ਕੰਮ ਸੀ ਭੈਣ ਜੀ ਜਿਹੜੇ ਬਣਨ ਲੱਗ ਗਏ, ਕਹਿੰਦੀ ਅੜੇ ਹੋਏ ਕੰਮ ਸੀ। ਕਹਿੰਦੀ ਹੁਣ ਮੈਂ ਰੋਟੀ ਖਾਣੀ ਭੁੱਲ ਸਕਦੀ ਹਾਂ ਪਰ ਚੌਪਈ ਸਾਹਿਬ ਦੇ ਪਾਠ ਨਹੀਂ ਭੁੱਲ ਸਕਦੀ, ਕਿਉਂਕਿ ਜੀ ਕਹਿੰਦੀ ਪਰਮਾਤਮਾ ਨੇ ਵੀ ਮੇਰੀਆਂ ਬਹੁਤ ਅੜੇ ਕੰਮ ਕੱਢ ਤੇ। ਕਹਿੰਦੀ ਫਿਰ ਮੈਂ ਉਹਨੂੰ ਹੱਸ ਕੇ ਮਜ਼ਾਕ 'ਚ ਪੁੱਛਿਆ, ਮੈਂ ਕਿਹਾ ਭੈਣੇ ਗੁਰਬਾਣੀ ਇਹ ਵੀ ਕਹਿੰਦੀ ਵੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ, ਮੈਂ ਕਿਹਾ ਤੂੰ ਛੱਡਤੀ ਹੋਣੀ ਆ ਤਾਂਹੀਓ ਤੇਰੀ ਪਰਮਾਤਮਾ ਨੇ ਬਹੁਤ ਜਲਦੀ ਸੁਣ ਲਈ। ਉਹ ਹੱਸ ਕੇ ਕਹਿੰਦੀ ਭੈਣੇ ਮੈਂ ਤਾਂ ਹੁਣ ਕਹਿੰਦੀ ਨਾ ਵੀ, ਕਹਿੰਦੀ ਪਹਿਲਾਂ ਮੈਨੂੰ ਦਿਲਚਸਪੀ ਸੀ, ਕਹਿੰਦੀ ਮੈਂ ਗੱਲਾਂ 'ਚ ਹਿੱਸਾ ਲੈਂਦੀ ਸੀ, ਪਰ ਮੈਂ ਹੁਣ ਨਹੀਂ ਲੈਂਦੀ ਭੈਣੇ। ਕਹਿੰਦੀ ਹੁਣ ਮੈਂ ਨਾ ਉਹ ਚੀਜ਼ਾਂ ਛੱਡਤੀਆਂ। ਕਹਿੰਦੀ ਤੁਸੀਂ ਕਹਿੰਦੇ ਸੀ ਨਾ ਵੀ ਜਿੱਥੇ ਚੁਗਲੀ ਹੁੰਦੀ ਆ ਵੀ ਉਸ ਘਰ 'ਚ ਵਾਧਾ ਨਹੀਂ ਹੁੰਦਾ, ਵੀ ਨੁਕਸਾਨ ਹੁੰਦਾ, ਇਹ ਗੱਲ ਜਮਾਂ ਸੱਚ ਹੈ ਜੀ। ਜਿੱਥੇ ਚੁਗਲੀ ਚੱਲਦੀ ਆ ਉੱਥੇ ਕਦੇ ਵੀ ਵਾਧਾ ਨਹੀਂ ਹੁੰਦਾ ਗਾ। ਚੁਗਲੀ ਜਾਂ ਲੜਾਈ ਜਾਂ ਤੁਸੀਂ ਲਾ ਲਓ ਵੀ ਕਿਸੇ ਨੂੰ ਵੀ ਆਪਾਂ ਪਰੇਸ਼ਾਨੀ ਦੇਣੀ ਹੈ ਨਾ, ਵੀ ਉੱਥੇ ਪਰਮਾਤਮਾ ਦਾ ਵਾਸਾ ਨਹੀਂ ਹੁੰਦਾ, ਕਿਉਂਕਿ ਪਰਮਾਤਮਾ ਬੰਦਿਆਂ 'ਚ ਵੱਸਦਾ ਅਤੇ ਬੰਦਿਆਂ 'ਚ ਵੱਸ ਕੇ ਹੀ ਉਹ ਆਪਣੇ ਕੰਮ ਕਰਦਾ, ਕਰਾਉਂਦਾ। ਕਹਿੰਦੇ ਹੁੰਦੇ ਕਰਦਾ ਕਰਾਉਂਦਾ ਉਹ ਆਪ ਹੈ ਨਾ, ਆਪਾਂ ਤਾਂ ਇੱਕ ਮੋਹਰੇ ਆ ਉਹਨਾਂ ਦੇ। ਅਤੇ ਭੈਣ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਭੈਣ ਨੇ ਕਿਹਾ, ਕਹਿੰਦੀ ਭੈਣ ਮੇਰੇ ਸਾਰੇ ਕੰਮ ਕਹਿੰਦੀ ਰਾਸ ਆਉਣ ਲੱਗ ਗਏ। ਕਹਿੰਦੀ ਮੇਰਾ ਬੇਟਾ ਬੜਾ ਢੀਠ ਸੀ, ਪੜ੍ਹਨ 'ਚ ਦਿਲਚਸਪੀ ਨਹੀਂ ਸੀ, ਅਤੇ ਮੈਂ ਜਿਹੜਾ ਚੌਪਈ ਸਾਹਿਬ ਵੇਲੇ ਪਾਠ ਕਰਨ ਵੇਲੇ ਕੋਲੇ ਜਲ ਰੱਖਦੀ ਹਾਂ ਨਾ, ਕਹਿੰਦੀ ਮੈਂ ਮੇਰੇ ਬੇਟੇ ਨੂੰ ਪਿਆ ਦਿੰਦੀ ਹਾਂ। ਕਹਿੰਦੀ ਮੇਰਾ ਬੇਟਾ ਕਹਿੰਦੀ ਵੀ ਹੁਣ ਦਿਲਚਸਪੀ ਲੈਣ ਲੱਗ ਗਿਆ ਭੈਣ ਜੀ ਪੜ੍ਹਨ 'ਚ, ਮੈਂ ਬਹੁਤ ਖੁਸ਼ ਹਾਂ ਕਹਿੰਦੀ, ਅਤੇ ਧੰਨਵਾਦ ਵੀ ਕੀਤਾ। ਕਹਿੰਦੀ ਭੈਣ ਜੀ ਤੁਸੀਂ ਜਿਉਂਦੇ ਰਹੋ ਤੁਸੀਂ ਵੀ, ਕਹਿੰਦੀ ਮੈਂ ਕਦੇ ਸੋਚਿਆ ਨਹੀਂ ਸੀ, ਕਹਿੰਦੀ ਮੈਂ ਜਿੱਦਣ ਦੀ ਗੁਰਬਾਣੀ ਨਾਲ ਜੁੜੀ ਹਾਂ, ਕਹਿੰਦੀ ਮੈਨੂੰ ਵੀ ਬਹੁਤ ਵਧੀਆ ਲੱਗ ਰਿਹਾ ਨਾ ਭੈਣ ਜੀ, ਮੇਰਾ ਹੁਣ ਕਿਸੇ ਨੂੰ ਨਿੰਦਿਆ ਚੁਗਲੀ ਕਰਨ ਨੂੰ ਜੀਅ ਕਰਦਾ, ਬਸ ਮੈਨੂੰ ਚੰਗਾ ਲੱਗਦਾ ਕਹਿੰਦੀ ਪਾਠ ਕਰਨਾ, ਆਪਦੇ ਕੰਮ ਤੱਕ ਧਿਆਨ ਰੱਖਦੀ ਹਾਂ ਅਤੇ ਮੇਰਾ ਜੀਅ ਵੀ ਲੱਗਦਾ। ਪਹਿਲਾਂ ਕਹਿੰਦੀ ਮੇਰਾ ਘਰ 'ਚ ਜੀਅ ਨਹੀਂ ਸੀ ਲੱਗਦਾ, ਵੀ ਮੈਂ ਇਕੱਲੀ ਤੁਰੀ ਫਿਰਦੀ ਰਹਿੰਦੀ ਘਰ ਦੇ ਵਿੱਚ। ਕਹਿੰਦੀ ਮੈਨੂੰ ਐਂ ਹੁੰਦਾ ਵੀ ਮਤਲਬ ਗਲਤ ਗਲਤ ਖਿਆਲ ਆਈ ਜਾਂਦੇ ਵੀ ਜ਼ਿੰਦਗੀ ਕੀ ਹੈ, ਕੀ ਕਰਾਂਗੇ, ਵੋ ਕਰਾਂਗੇ, ਮੈਂ ਉਹੀ ਡਰੀ ਜਾਂਦੀ ਸੀ। ਕਹਿੰਦੀ ਜੇ ਕਿਸੇ ਦਾ ਬਿਮਾਰੀ ਦਾ ਸੁਣ ਲੈਂਦੀ ਵੀ ਫਲਾਨਾ ਬੰਦਾ ਬਿਮਾਰ ਆ ਤਾਂ ਡਰ ਜਾਂਦੀ। ਸਭ ਤੋਂ ਵੱਡੀ ਗੱਲ ਕਹਿੰਦੀ ਭੈਣੇ ਮੈਨੂੰ ਡਰ ਲੱਗਦਾ ਹੁੰਦਾ ਸੀ, ਕਹਿੰਦੀ ਮੈਨੂੰ ਡਰ ਲੱਗਣੋਂ ਹਟ ਗਿਆ ਗੁਰਬਾਣੀ ਨਾਲ। ਮੈਂ ਕਿਹਾ ਜਿਹੜਾ ਆਪਾਂ ਚੌਪਈ ਸਾਹਿਬ ਦਾ ਪਾਠ ਕਰਦੇ ਨਾ ਭਾਈ, ਮੈਂ ਕਿਹਾ 24 ਘੰਟਿਆਂ ਦੀ ਰਕਸ਼ਾ ਲਾ ਦਿੰਦਾ ਆਪਣੇ 'ਤੇ, ਮੈਂ ਕਿਹਾ ਸ਼ਹੀਦੀ ਪਹਿਰਾ ਲੱਗ ਜਾਂਦਾ, ਉਸ ਕਰਕੇ ਬੰਦੇ ਨੂੰ ਡਰ ਨਹੀਂ ਲੱਗਦਾ। ਮੈਂ ਕਿਹਾ ਜਦੋਂ ਆਪਣੇ ਘਰੇ ਚੌਪਈ ਸਾਹਿਬ ਦੇ ਪਾਠ ਹੁੰਦੇ ਆ, ਮੈਂ ਕਿਹਾ ਸਿੰਘ ਸ਼ਹੀਦਾਂ ਦਾ ਪਹਿਰਾ ਲੱਗ ਜਾਂਦਾ, ਸ਼ਹੀਦ ਆਉਣੇ ਸ਼ੁਰੂ ਹੋ ਜਾਂਦੇ ਆ, ਮੈਂ ਕਿਹਾ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਆ। ਨਾਲੇ ਜਿੱਥੇ ਗੁਰਬਾਣੀ ਆ ਉੱਥੇ ਤਾਂ ਪਰਮਾਤਮਾ ਦਾ ਅੱਡਾ ਹੈਗਾ ਹੀ ਹੈਗਾ ਜੀ।
ਅਤੇ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦੀ ਹਾਂ ਵੀ ਗੁਰਬਾਣੀ ਜਿਹੜਾ ਨਹੀਂ ਵੀ ਪੜ੍ਹਦਾ ਉਹ ਪੜ੍ਹਨ ਲੱਗੋ, ਕਿਉਂਕਿ ਜਿਹੜਾ ਹੁਣ ਕਲਯੁਗੀ ਸਮਾਂ ਆ ਰਿਹਾ, ਇਹਦੇ ਵਿੱਚ ਇੰਨੀਆਂ ਬਿਮਾਰੀਆਂ ਫੈਲ ਰਹੀਆਂ, ਇੰਨੇ ਮਤਲਬੀ ਲੋਕ ਹੋ ਚੱਲੇ ਆ, ਹੈ ਨਾ। ਅਤੇ ਤੁਹਾਡੇ ਗੁਰਬਾਣੀ ਹੀ ਤੁਹਾਨੂੰ ਸਿਰੇ ਲਾਊਗੀ। ਗੁਰਬਾਣੀ ਦੇ ਲੜ ਜੇ ਤੁਸੀਂ ਲੱਗ ਗਏ ਨਾ, ਉਹੀ ਤੁਹਾਨੂੰ ਅੱਗੇ ਲੈ ਕੇ ਜਾਊਗੀ। ਗੁਰਬਾਣੀ ਜ਼ਰੂਰ ਪੜ੍ਹਿਆ ਕਰੋ। ਅਤੇ ਹੱਥ ਬੰਨ੍ਹ ਕੇ ਬੇਨਤੀ ਹੈ, 20 ਤੋਂ 25 ਮਿੰਟ ਲੱਗਦੇ ਆ ਜਪਜੀ ਸਾਹਿਬ ਅਤੇ ਚੌਪਈ ਸਾਹਿਬ ਦੇ, ਪਲੀਜ਼ ਪਾਠ ਜ਼ਰੂਰ ਕਰਿਆ ਕਰੋ। ਜਿਹੜੇ ਬੰਦੇ ਗੁਰਬਾਣੀ ਪੜ੍ਹਨਗੇ ਨਾ, ਉਹੀ ਕਾਮਯਾਬ ਹੋਣਗੇ ਇਸ ਕਲਯੁੱਗ ਦੇ ਵਿੱਚ। ਜਿਹੜੇ ਗੁਰੂ ਤੋਂ ਮੁੱਖ ਮੋੜ ਗਏ, ਉਹਨਾਂ ਤੋਂ ਗੁਰੂ ਵੀ ਮੁੱਖ ਮੋੜ ਜੂਗਾ, ਕਿਉਂਕਿ ਕਲਯੁੱਗ ਦਾ ਦੌਰ ਚੱਲ ਰਿਹਾ ਜੀ। ਇੱਥੇ ਤੁਹਾਨੂੰ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੇ ਬਾਹਰ ਨਹੀਂ ਕੱਢਣਾ। ਜੇ ਤੁਸੀਂ ਗੁਰਬਾਣੀ ਨਾਲ ਜੁੜੇ ਹੋਏ ਹੋ, ਨਾ ਤਾਂ ਤੁਹਾਨੂੰ ਮਰਨ ਤੋਂ ਡਰ ਲੱਗੇ, ਨਾ ਤੁਹਾਨੂੰ ਹੋਰ ਕਾਸੇ ਤੋਂ ਡਰ ਲੱਗੇ, ਤੁਸੀਂ ਕਦੇ ਵੀ ਡਰ ਨਹੀਂ ਸਕਦੇ। ਗੁਰਬਾਣੀ ਐਸੀ ਚੀਜ਼ ਹੈ, ਜੇ ਤੁਸੀਂ ਬਿਪਤਾ 'ਚ ਪੈ ਵੀ ਜਾਓ ਨਾ, ਤਾਂ ਤੁਹਾਨੂੰ ਕੱਢ ਲਿਆਉਂਦੀ ਹੈ। ਕਿਉਂ? ਕਿਉਂਕਿ ਗੁਰੂ ਮਹਾਰਾਜ ਦਾ ਘਰੇ ਵਾਸਾ ਹੁੰਦਾ। ਫਿਰ ਮਹਾਰਾਜ ਵੀ ਆਪਣੇ ਤੋਂ ਬਾਣੀ ਮੰਗਦੇ ਆ। ਜੇ ਹੁਣ ਆਪਾਂ ਬਿਮਾਰ ਹੋ ਜਾਈਏ ਜਾਂ ਕੋਈ ਡਿੱਕਾ ਲੱਗ ਜੇ, ਤਾਂ ਪਰਮਾਤਮਾ ਵੀ ਐਸੇ ਵਸੀਲੇ ਬਣਾਉਂਦਾ ਵੀ ਆਪਾਂ ਨੂੰ ਗੁਰਬਾਣੀ ਪੜ੍ਹਨ ਦਾ ਟਾਈਮ ਜ਼ਰੂਰ ਮਿਲਦਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਪਾਠ ਕਰਿਆ ਕਰੋ। ਪਾਠ ਕਰਨ ਨਾਲ ਤੁਹਾਡੇ ਵਿਗੜੇ ਕੰਮ ਬਣਨਗੇ। ਮੇਰੇ ਕੋਲੇ ਬਹੁਤ ਇਹੋ ਜਿਹੇ ਫੋਨ ਆਉਂਦੇ ਆ ਜਿਹੜੇ ਬਾਣੀ ਨਾਲ ਜੁੜੇ ਆ ਅਤੇ ਫੋਨ ਕਰਕੇ ਕਹਿੰਦੇ ਆ, ਮੈਂ ਦੱਸ ਨਹੀਂ ਸਕਦੀ ਤੁਹਾਨੂੰ, ਧੰਨਵਾਦ ਕਰਦੇ ਵੀ ਭੈਣ ਅਸੀਂ ਬਾਣੀ ਨਾਲ ਜੁੜੇ, ਸਾਡੇ ਕੰਮ ਬਣਨ ਲੱਗ ਗਏ, ਜਾਂ ਸਾਡੇ ਆਹ ਕੰਮ ਬਣ ਗਿਆ ਜੀ, ਮੇਰਾ ਆਹ ਬਣ ਗਿਆ, ਮੈਂ ਜੀ ਹਰਿਮੰਦਰ ਸਾਹਿਬ ਜਾ ਕੇ ਆਈ, ਮੇਰਾ ਆਹ ਕੰਮ ਬਣ ਗਿਆ। ਸੋ ਇਹ ਵੀ ਮੇਰੀ ਤੁਹਾਨੂੰ ਇੱਕ ਛੋਟੀ ਜਿਹੀ ਸਲਾਹ ਹੈ ਵੀ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਹਰਿਮੰਦਰ ਸਾਹਿਬ ਗੇੜਾ 6 ਮਹੀਨਿਆਂ ਦੇ ਵਿੱਚ ਜ਼ਰੂਰ ਮਾਰਿਆ ਕਰੋ। ਇੱਕ ਵਾਰੀ ਗੁਰੂ ਰਾਮਦਾਸ ਦੇ ਮੱਥੇ ਜ਼ਰੂਰ ਲੱਗਿਆ ਕਰੋ 6 ਮਹੀਨਿਆਂ 'ਚ, ਉਹ ਤੋਂ ਮੰਗਿਆ ਕਰੋ ਜਾ ਕੇ। ਮਹਾਰਾਜ ਉਹ ਝੋਲੀਆਂ ਭਰਦਾ, ਇਹ ਗੱਲ ਸੱਚ ਹੈ। ਅਸੀਂ ਵੀ ਸਭ ਕੁਝ ਛੱਡ ਕੇ ਹਰਿਮੰਦਰ ਸਾਹਿਬ ਜਾਂਦੇ ਹਾਂ। ਮਹੀਨੇ ਤੋਂ ਵਗ ਜਾਈਏ, 2 ਤੋਂ ਵਗ ਜਾਈਏ, ਚਾਹੇ 4 ਤੋਂ ਵਗ ਜਾਈਏ, ਪੱਕਾ ਸਾਡਾ ਕੋਈ ਟਾਈਮ ਨਹੀਂ ਜੀ, ਜਿਵੇਂ ਸਾਡਾ ਟਾਈਮ ਲੱਗਦਾ ਅਸੀਂ ਉਵੇਂ ਜਾਂਦੇ ਹਾਂ, ਪਰ ਹਰਿਮੰਦਰ ਸਾਹਿਬ ਜਾਂਦੇ ਹਾਂ। ਜਿੱਦਣ ਦੇ ਅਸੀਂ ਗੁਰੂ ਰਾਮਦਾਸ ਜੀ ਦੇ ਲੜ ਲੱਗੇ ਹਾਂ, ਪਹਿਲਾਂ ਇੱਧਰ ਉੱਧਰ ਬਹੁਤ ਭਟਕੇ ਹਾਂ, ਕੁਛ ਪੱਲੇ ਨਹੀਂ ਪਿਆ। ਜਿੱਦਣ ਦੇ ਗੁਰੂ ਰਾਮਦਾਸ ਮਹਾਰਾਜ ਦੀ ਲੜ ਲੱਗੇ ਹਾਂ, ਸਾਡੇ ਘਰ ਦੇ ਵਿੱਚ ਬੜੀਆਂ ਬਰਕਤਾਂ ਹੋਈਆਂ। ਕਿਉਂਕਿ ਮੈਨੂੰ ਪਤਾ ਜੀ, ਜਿਹੜੇ ਬੰਦੇ ਦੇ ਕਬੀਲਦਾਰੀ ਗਲ ਹੁੰਦੀ ਉਹਨੂੰ ਪਤਾ ਹੁੰਦਾ ਵੀ ਸਾਡੇ ਘਰ ਦੇ ਵਿੱਚ ਕੀ ਵਾਧਾ ਹੋਇਆ, ਬੜਾ ਵਾਧਾ ਹੋਇਆ। ਮੈਂ ਕਹਿਣੀ ਆ ਵੀ ਭਟਕੇ ਹੋਏ ਬੰਦੇ ਨੂੰ ਨਾ ਗੁਰਬਾਣੀ ਰਾਹ ਪਾਉਂਦੀ ਹੈ। ਗੁਰਬਾਣੀ 'ਚ ਬਹੁਤ ਸ਼ਕਤੀ ਹੈ ਜੀ, ਪਰਖ ਕੇ ਦੇਖ ਲਿਓ, ਪੜ੍ਹਨੀ ਸ਼ੁਰੂ ਕਰੋ, ਤੁਹਾਨੂੰ ਖੁਦ ਨੂੰ ਪਤਾ ਲੱਗ ਜੂ ਗੁਰਬਾਣੀ ਚੀਜ਼ ਕੀ ਹੈ। ਕਿਉਂਕਿ ਮੈਂ ਤਾਂ ਇਹ ਚੀਜ਼ਾਂ ਦੇਖ ਲਈਆਂ ਜੀ, ਹੁਣ ਤੁਸੀਂ ਦੇਖ ਲਿਓ। ਮੈਂ ਤਾਂ ਪਹਿਲਾਂ ਮੈਨੂੰ ਇੰਨਾ ਨਹੀਂ ਸੀ ਪਤਾ ਵੀ ਇੱਧਰ ਵਗ ਗਏ, ਸਾਰੇ ਆਪਾਂ ਲੋਕ ਜਾਂਦੇ ਹਾਂ ਦੁਖੀ ਹੋਏ, ਇੱਧਰ ਵਗ ਗਏ, ਉੱਧਰ ਵਗ ਗਏ। ਸਰ ਦੁੱਖ ਚੀਜ਼ ਹੀ ਇਹੋ ਜਿਹੀ ਹੁੰਦੀ ਹੈ ਜੀ, ਸਾਰਿਆਂ ਨੂੰ ਲੈ ਕੇ ਜਾਂਦੇ ਆ। ਅਤੇ ਹੁਣ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਐਸੀ ਬਾਂਹ ਫੜੀ ਹੈ, ਐਸੀ ਬਾਂਹ ਫੜੀ ਹੈ ਵੀ ਕਿਤੇ ਜਾਣ ਨੂੰ ਦਿਲ ਨਹੀਂ ਕਰਦਾ। ਬਸ ਜੇ ਦਿਲ ਦੇ ਵਿੱਚ ਕਿਤੇ ਇੱਛਾ ਆਉਂਦੀ ਹੈ ਤਾਂ ਐਂ ਲੱਗਦਾ ਵੀ ਹਰਿਮੰਦਰ ਸਾਹਿਬ ਚੱਲੀਏ। ਜੇ ਕਿਤੇ ਇਕੱਲਾ ਲੱਗੇ ਵੀ ਅਸੀਂ ਇਕੱਲੇ ਜਿਹੇ ਬੈਠੇ ਹਾਂ ਜਾਂ ਦਿਲ ਜਿਹਾ ਨਹੀਂ ਲੱਗਦਾ ਵੀ ਕਿਤੇ ਜਾ ਕੇ ਆਈਏ, ਕੋਈ ਗੇੜਾ ਮਾਰ ਕੇ ਆਈਏ, ਤਾਂ ਅਸੀਂ ਹਰਿਮੰਦਰ ਸਾਹਿਬ ਵਗ ਜਾਂਦੇ ਹਾਂ। ਸੱਚੀ ਇੰਨਾ ਸਕੂਨ ਮਿਲਦਾ ਹੈ, ਇੰਨਾ ਸਕੂਨ ਐ ਲੱਗਦਾ ਹੁੰਦਾ ਵੀ ਸਾਰੀ ਆਤਮਾ ਹੀ ਧੋਤੀ ਗਈ। ਐਂ ਜੇ ਲੱਗਦਾ ਵੀ ਜਦੋਂ ਅਸੀਂ ਹਰਿਮੰਦਰ ਸਾਹਿਬ ਤੋਂ ਵਾਪਸੀ ਕਰਦੇ ਹਾਂ ਨਾ, ਐਵੇਂ ਲੱਗਦਾ ਜਿਵੇਂ ਸਰੀਰ ਫੁੱਲਾਂ ਵਰਗਾ ਹੋ ਗਿਆ ਹੁੰਦਾ, ਵੀ ਇੰਨਾ ਵਧੀਆ ਲੱਗਦਾ। ਜਦੋਂ ਵੀ ਕਿਤੇ ਉਦਾਸ ਹੋਵੋ, ਦਿਲ ਨਾ ਲੱਗੇ, ਡਰ ਲੱਗਦਾ ਹੋਵੇ, ਦਿਲ ਦੁਖੀ ਹੋਵੇ, ਤਾਂ ਗੁਰੂ ਘਰ ਜ਼ਰੂਰ ਜਾਇਓ, ਗੁਰੂ ਗ੍ਰੰਥ ਸਾਹਿਬ ਜੀ ਦੇ ਮੱਥੇ ਲੱਗਿਓ, ਸਾਰੀਆਂ ਤਕਲੀਫਾਂ ਦਾ ਹੱਲ ਹੋ ਜਾਊਗਾ। ਬਹੁਤ ਸ਼ਕਤੀ ਹੈ, ਬਹੁਤ। ਤੁਹਾਨੂੰ ਪਤਾ ਹੀ ਹੈ ਜੀ, ਪਰਮਾਤਮਾ ਖੁਦ ਆਪ ਰਾਖਾ ਹੁੰਦਾ ਆਪਣਾ। ਮੇਰਾ ਮਨ ਇਹੀ ਹੁੰਦਾ ਵੀ ਮੈਂ ਮਨ 'ਚ ਉਦਾਸ ਹੋਵਾਂ ਜਾਂ ਮੇਰਾ ਕੋਈ ਦਿਲ 'ਚ ਕੁਛ ਗੱਲ ਹੋਵੇ, ਕੁਛ ਵੀ ਹੋਵੇ, ਆਪਾਂ ਤਾਂ ਇਨਸਾਨ ਆ ਜੀ, ਹੋ ਜਾਂਦਾ, ਅਤੇ ਮੈਂ ਗੁਰੂ ਘਰ ਵਗ ਜਾਂਦੀ ਹਾਂ ਜੀ। ਦੀਪੂ ਨੂੰ ਲੈ ਕੇ ਗੁਰੂ ਘਰ ਵਗ ਜਾਂਦੀ। ਮੈਂ ਕਹਿੰਦੀ, ਦੀਪੂ ਗੁਰੂ ਘਰ ਲੈ ਕੇ ਚੱਲ ਮੈਨੂੰ, ਮੇਰਾ ਮਨ ਜਿਹਾ ਹੋਰ ਹੋਇਆ ਪਿਆ। ਉੱਥੇ ਫਿਰ ਇੰਨਾ ਸਕੂਨ ਮਿਲਦਾ ਹੈ, ਫਿਰ ਐਂ ਲੱਗਦਾ ਵੀ ਪਹਿਲੀ ਕਿਉਂ ਨਾ ਆ ਗਏ ਇੱਥੇ, ਐਵੇਂ ਟੈਨਸ਼ਨ 'ਚ ਬੈਠੇ ਸੀ। ਸੋ ਆਪਦੀ ਕਿਰਤ ਕਰੋ, ਮਿਹਨਤ ਕਰੋ, ਮਿਹਨਤ ਕਰਕੇ ਖਾਓ, ਮਿਹਨਤ ਕਰਕੇ ਖਾਣ ਦਾ ਕੋਈ ਡਰ ਨਹੀਂ ਹੁੰਦਾ ਗਾ। ਕੰਮ ਨਾ ਛੋਟਾ ਹੁੰਦਾ ਨਾ ਵੱਡਾ ਹੁੰਦਾ। ਕਦੇ ਵੀ ਕਿਸੇ ਨੂੰ ਦੂਜੇ ਨੂੰ ਫੇਲ ਕਰਕੇ ਆਪ ਆਪ ਕਾਮਯਾਬ ਹੋਣ ਦੀ ਕਦੇ ਸੋਚੋ ਨਾ, ਕਿਉਂਕਿ ਪਰਮਾਤਮਾ ਉੱਥੇ ਵੀ ਤੁਹਾਡਾ ਸਾਥ ਕਦੇ ਨਹੀਂ ਦਿੰਦਾ। ਜਦੋਂ ਆਪਾਂ ਐਂ ਸੋਚਣ ਲੱਗ ਜਾਈਏ ਵੀ ਮੈਂ ਕਾਮਯਾਬ ਹੋਵਾਂ, ਇਹ ਕਾਮਯਾਬ ਨਾ ਹੋਵੇ, ਜਾਂ ਮੈਂ ਹੀ ਵਧੀ ਫੁੱਲੀ ਜਾਵਾਂ, ਇਹ ਨਾ ਹੋਵੇ, ਕਦੇ ਵੀ ਕਿਸੇ ਦਾ ਸ਼ਰੀਕਾ ਨਾ ਕਰੋ। ਹਰ ਇੱਕ ਬੰਦਾ ਇੱਥੇ ਆਪਦੇ ਕਰਮ ਖਾ ਰਿਹਾ ਹੁੰਦਾ, ਕੋਈ ਥੱਬੇ 'ਚ ਹੁੰਦਾ, ਕੋਈ ਮੁੱਠੀ 'ਚ ਹੁੰਦਾ। ਹਰ ਇੱਕ ਬੰਦਾ ਆਪਦੇ ਲਿਖਾ ਕੇ ਲਿਆਉਂਦਾ ਦਾਣਾ ਪਾਣੀ, ਕਿਉਂਕਿ ਦਾਣਾ ਪਾਣੀ ਜੀ ਬਹੁਤ ਵੱਡੀ ਚੀਜ਼ ਹੈ। ਜਿੱਥੇ ਦਾ ਤੁਹਾਡਾ ਰੱਬ ਨੇ ਲਿਖਿਆ ਹੁੰਦਾ, ਤੁਹਾਨੂੰ ਮਿਲ ਜਾਂਦਾ, ਹਰ ਹੀਲੇ ਮਿਲ ਜਾਂਦਾ, ਕਿਉਂਕਿ ਹੀਲਾ ਵਸੀਲਾ ਪਰਮਾਤਮਾ ਬਣਾਉਂਦਾ ਜੀ, ਆਪਣੇ ਸਾਰੇ ਕੁਛ ਨਹੀਂ ਹੈਗਾ ਗਾ। ਦੇਖੋ, ਟੈਨਸ਼ਨ ਤੁਸੀਂ ਉਹਦੀ ਕਰਿਆ ਕਰੋ ਜਿਹੜੀ ਚੀਜ਼ ਤੁਹਾਡੇ ਸਹਾਰੇ ਹੋਵੇ। ਜਿਹੜੀ ਚੀਜ਼ ਤੁਹਾਡੇ ਸਹਾਰੇ ਨਹੀਂ ਹੈਗੀ, ਉਹਦੀ ਟੈਨਸ਼ਨ ਨਾ ਕਰਿਆ ਕਰੋ। ਟੈਨਸ਼ਨ ਕਰਕੇ ਬਿਮਾਰੀਆਂ ਲੱਗਦੀਆਂ, ਮੰਜੇ 'ਚ ਪੈਂਦੇ ਹੋ, ਕੁਛ ਨਹੀਂ ਖੱਟਦੇ। ਆਪਣੇ ਵਾਹਿਗੁਰੂ 'ਤੇ, ਜਾਣੀ ਕਿ ਆਪਣੇ ਪਰਮਾਤਮਾ 'ਤੇ ਅਤੇ ਆਪਣੀ ਮਿਹਨਤ 'ਤੇ ਵਿਸ਼ਵਾਸ ਜ਼ਰੂਰ ਰੱਖੋ। ਬੰਦਾ ਕਾਮਯਾਬ ਜ਼ਰੂਰ ਹੁੰਦਾ ਜੇਕਰ ਤੁਹਾਡੀ ਸੋਚ ਵਧੀਆ ਹੈਗੀ। ਕਦੇ ਵੀ ਮਾੜਾ ਨਹੀਂ ਸੋਚਣਾ। ਮਾੜਾ ਮਤਲਬ ਇਹ ਨਹੀਂ ਢਹਿੰਦਾ ਜਾਂ ਦਿਲ ਨਹੀਂ ਰੱਖਣਾ ਵੀ ਸਾਡੇ ਤਾਂ ਆਹ ਨਹੀਂ ਹੋਣਾ, ਜੇ ਐ ਨਾ ਹੋਇਆ, ਜੇ ਜੇ ਨਾ ਲਾਇਆ ਕਰੋ। ਰੱਬ ਨੂੰ ਕਿਹਾ ਕਰੋ ਹੋਊਗਾ ਸਾਡਾ ਕੰਮ, ਪਰਮਾਤਮਾ ਇਹ ਕੰਮ ਅਸੀਂ ਕਰਕੇ ਲੈਣਾ ਆ। ਜੇ ਜੂ ਜੀ ਕਦੇ ਵਿੱਚ ਲਾਇਆ ਨਾ ਕਰੋ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਪਾਸੇ ਪਲਟ ਦਿੰਦੇ ਆ। ਜਦੋਂ ਤੁਸੀਂ ਗੁਰਬਾਣੀ ਨਾਲ ਜੁੜਦੇ ਹੋ ਨਾ, ਉਹ ਤੁਹਾਡੇ ਉਹ ਵੀ ਕੰਮ ਕਰ ਦਿੰਦੇ ਆ ਜਿਨ੍ਹਾਂ ਦੀ ਤੁਹਾਨੂੰ ਆਸ ਨਹੀਂ ਹੁੰਦੀ। ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗੀ ਵੀ ਪਰਮਾਤਮਾ ਬਹੁਤ ਵੱਡੀ ਚੀਜ਼ ਹੈ, ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਗੁਰਬਾਣੀ ਦੇ ਨਾਲ ਜੁੜੋ, ਮਾੜਾ ਨਾ ਕਰੋ, ਚੰਗਾ ਸੋਚੋ। ਪਰਮਾਤਮਾ ਸਭ ਦਾ ਹੈ, ਸਭ ਦੇ ਕੰਮ ਕਰਦਾ ਉਹ, ਥੋੜ੍ਹੀ ਦੇਰ ਲੱਗਦੀ ਹੈ, ਬਾਹਲੇ ਕਾਹਲੇ ਨਾ ਹੋਇਆ ਕਰੋ, ਕਿਉਂਕਿ ਜੇ ਆਪਾਂ ਰੋਟੀ ਪਕਾਈਏ ਉਹਨੂੰ ਵੀ ਟਾਈਮ ਲੱਗਦਾ, ਨਾਲੇ ਆਪਾਂ ਡੇਲੀ ਖਾਂਦੇ ਹਾਂ। ਤੋ ਮੇਰਾ ਕਹਿਣ ਦਾ ਭਾਵ ਇਹੀ ਹੈ ਵੀ ਤੁਸੀਂ ਆਪਣੇ ਆਪ 'ਤੇ ਵਿਸ਼ਵਾਸ ਜ਼ਿਆਦਾ ਰੱਖੋ, ਡੋਲਣਾ ਨਹੀਂ। ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਨਾ, ਡੋਲਣਾ ਨਹੀਂ। ਇੱਕ ਨਾ ਇੱਕ ਦਿਨ ਤੁਹਾਡੇ ਦਿਨ ਵੀ ਐਸੇ ਆ ਜਾਣਗੇ ਕਿ ਤੁਸੀਂ ਐਂ ਸੋਚੀ ਜਾਇਆ ਕਰੋਗੇ ਵੀ ਸਾਡੇ 'ਤੇ ਵੀ ਆਹ ਦਿਨ ਆਏ ਸੀ, ਕਿਉਂਕਿ ਪਰਮਾਤਮਾ ਨਾ ਜੀ ਇੰਨੀਆਂ ਖੁਸ਼ੀਆਂ ਦਿੰਦਾ ਫਿਰ ਉੱਥੋਂ ਸਾਂਭੀਆਂ ਨਹੀਂ ਜਾਂਦੀਆਂ। ਸੋ ਮੈਂ ਬਹੁਤੀ ਵੀਡੀਓ ਨਹੀਂ ਬਣਾ ਸਕੂੰਗੀ ਅੱਜ ਜੀ, ਸਰੀਰ ਥੋੜ੍ਹਾ ਢਿੱਲਾ ਹਜੇ ਵੀ, ਦਵਾਈ ਤਾਕਤ ਵਾਲੀ ਦਵਾਈ ਦਵੂਈ ਖਾਂਦੇ ਹਾਂ, ਸੈੱਟ ਹੁੰਦੇ ਹਾਂ, ਫਿਰ ਜਾ ਕੇ ਸੈੱਟ ਹੋਵਾਂਗੇ। ਸੋ ਵਿਸ਼ਵਾਸ ਰੱਖੋ ਪਰਮਾਤਮਾ 'ਤੇ, ਗੁਰਬਾਣੀ 'ਤੇ, ਕਾਮਯਾਬ ਇੱਕ ਦਿਨ ਤੁਸੀਂ ਜ਼ਰੂਰ ਹੋਵੋਗੇ। ਆਪਣੇ ਆਪ 'ਤੇ ਵੀ ਵਿਸ਼ਵਾਸ ਰੱਖਿਆ ਕਰੋ। ਸੋ ਗੁਰਬਾਣੀ ਪੜ੍ਹਦੇ ਰਹਿਣਾ, ਗੁਰਬਾਣੀ ਨਹੀਂ ਛੱਡਣੀ, ਇੱਕ ਦਿਨ ਵਾਹਿਗੁਰੂ ਨੇ ਤੁਹਾਡੇ ਵੀ ਬੇੜੇ ਪਾਰ ਕਰ ਦੇਣੇ ਆ। ਸੋ ਵੀਡੀਓ ਬਣਾਉਣ 'ਚ ਮੈਥੋਂ ਕੋਈ ਵੀ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।